ਮਹਲਾ ਤੀਜਾ। ਅੰਤਰਿ ਕਪਟੁ ਭਗਉਤੀ ਕਹਾਏ। ਪਖੰਡ ਪਾਰਬ੍ਰਹਮ ਕਦੇ ਨਾ ਪਾਏ। ਪਰ ਨਿੰਦਾ ਕਰੇ ਅੰਤਰ ਮਲ ਲਾਏ। ਬਾਹਰ ਮਲ ਧੋਵੈ ਮਨ ਕੀ ਜੂਠ ਨਾ ਜਾਏ। ਸਤ ਸੰਗਤ ਸਿਉ ਬਾਦ ਰਚਾਏ। ਅਨਿ ਦਿਨ ਦੁਖੀਆ ਦੂਜੈ ਭਾਏ ਰਚਾਏ। ਹਰ ਨਾਮ ਨ ਚੇਤੈ ਬਹੁ ਕਰਮ ਕਮਾਏ। ਪੂਰਬ ਲਿਖਿਆ ਸੋ ਮੇਟਣਾ ਨ ਜਾਏ। ਨਾਨਕ ਬਿਨ ਸਤਿਗੁਰ ਸੇਵੇ ਮੋਖ ਨਾ ਪਾਏ। ਨਾਨਕ ਬਿਨ ਸਤਿਗੁਰ ਸੇਵੇ ਮੋਖ ਨਾ ਪਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਯੋਗ ਚਵਰ ਤਖਤ ਦੇ ਮਾਲਕ, ਜਗਦੀ ਜੋਤ ਹਾਜ਼ਰਾ ਹਜ਼ੂਰ ਸ਼ਬਦ ਗੁਰੂ ਗਿਆਨ ਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਮੁਬਾਰਕ ਦਰਬਾਰ ਦੀਆਂ ਹਾਜ਼ਰੀਆਂ ਭਰ ਰਹੇ ਗੁਰੂ ਪਿਆਰ ਵਾਲੇ ਸਤਸੰਗੀ ਜਨੋ, ਪਾਵਨ ਸ਼ਲੋਕ ਤੀਸਰੇ ਪਾਤਸ਼ਾਹ ਜੀ ਧੰਨ ਗੁਰੂ ਅਮਰਦਾਸ ਮਹਾਰਾਜ ਜੀ ਦੀ ਮੁਬਾਰਕ ਰਸਨਾ ਤੋਂ ਉਚਾਰਨ ਕੀਤਾ ਹੋਇਆ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਅੰਕ ਨੰਬਰ 88 ਤੇ ਸੁਭਾਇਮਾਨ ਹੈ। ਬਹੁਤ ਪਿਆਰੇ ਵਿਚਾਰ ਧੰਨ ਗੁਰੂ ਅਮਰਦਾਸ ਮਹਾਰਾਜ ਜੀ ਨੇ ਰੱਖੇ ਹਨ।
ਜੇ ਅਸੀਂ ਇਹਨਾਂ ਵਿਚਾਰਾਂ ਨੂੰ ਸਮਝਣ ਦਾ ਯਤਨ ਕਰੀਏ, ਵਿਚਾਰਨ ਦਾ ਯਤਨ ਕਰੀਏ, ਆਪਣੇ ਆਪਣੇ ਅਸੀਂ ਜੀਵਨ ਦੇ ਵਿੱਚ ਦੇਖੀਏ ਗੁਰਬਾਣੀ ਦੀ ਕਸਵੱਟੀ ਦੇ ਨਾਲ, ਤੇ ਇਮਾਨਦਾਰੀ ਵੀ ਹੋਣੀ ਚਾਹੀਦੀ ਹੈ। ਤੇ ਇਮਾਨਦਾਰੀ ਦੇ ਨਾਲ ਜਦੋਂ ਅਸੀਂ ਇਹਨਾਂ ਸ਼ਬਦਾਂ ਨੂੰ ਵੇਖਾਂਗੇ, ਸਮਝਾਂਗੇ, ਪੜ੍ਹਾਂਗੇ, ਸਾਨੂੰ ਇੰਜ ਲੱਗੇਗਾ ਅਸੀਂ ਸਾਰਾ ਕੁਝ ਇਹਨਾਂ ਸ਼ਬਦਾਂ ਦੇ ਉਲਟ ਕਰਦੇ ਆਏ ਅੱਜ ਤੱਕ। ਗੱਲ ਇਮਾਨਦਾਰੀ ਦੀ ਹੈ, ਗੱਲ ਸਮਝ ਦੀ ਹੈ। ਤੇ ਜੇ ਵੈਸੇ ਬੰਦਾ ਆਖੇ ਚਲੋ ਕੋਈ ਗੱਲ ਨਹੀਂ, ਅੱਖਾਂ ਜਿਹੀਆਂ ਮੀਟ ਕੇ ਤੁਰ ਜਾਵੇ, ਲੰਘ ਜਾਵੇ ਬਾਣੀ ਦੇ ਲਾਗੋਂ ਦੀ, ਫਿਰ ਗੱਲ ਹੋਰ ਆ। ਜੇ ਇਹਨਾਂ ਸ਼ਬਦਾਂ ਵੱਲ ਧਿਆਨ ਦੇ ਕੇ ਅਸੀਂ ਦੇਖਾਂਗੇ ਤੇ ਫਿਰ ਸਾਡੀ ਸਮਝ ਵਿੱਚ ਇਹ ਗੱਲ ਜ਼ਰੂਰ ਆਏਗੀ ਕਿ ਅੱਜ ਤੱਕ ਅਸੀਂ ਧੰਨ ਗੁਰੂ ਅਮਰਦਾਸ ਮਹਾਰਾਜ ਜੀ ਨੂੰ ਮੱਥਾ ਟੇਕ ਕੇ ਵੀ ਉਹਨਾਂ ਦੀ ਗੱਲ ਨੂੰ ਨਹੀਂ ਮੰਨਿਆ। ਅੱਜ ਤੱਕ ਅਸੀਂ ਗੁਰੂ ਗ੍ਰੰਥ ਸਾਹਿਬ ਜੀ ਨੂੰ ਆਪਣਾ ਗੁਰੂ ਮੰਨ ਕੇ ਵੀ ਮਨ ਕਰਕੇ ਗੁਰੂ ਨਹੀਂ ਮੰਨਿਆ। ਧੰਨ ਗੁਰੂ ਅਮਰਦਾਸ ਮਹਾਰਾਜ ਜੀ ਦੇ ਜੀਵਨ ਦੇ ਵਿੱਚ ਵੀ ਬਹੁਤ ਜ਼ਿਆਦੀਆਂ ਕਠਿਨਾਈਆਂ ਆਈਆਂ ਸਨ। ਗੁਰੂ ਬਣਨ ਤੋਂ ਪਹਿਲਾਂ ਵੀ ਉਹਨਾਂ ਦੇ ਜੀਵਨ ਵਿੱਚ ਬੜੇ ਐਸੇ ਉਤਰਾਅ ਚੜ੍ਹਾਅ ਆਏ ਸਨ। ਪਰ ਦੇਖੋ, ਐਡੀ ਵਡੇਰੀ ਉਮਰ ਹੋਣ ਤੋਂ ਬਾਵਜੂਦ ਵੀ ਸਮਝ ਆ ਜਾਣੀ ਕਿ ਨਹੀਂ, ਅਜੇ ਗੁਰੂ ਤੋਂ ਦੂਰ ਆ, ਅਜੇ ਸੱਚਾ ਗੁਰੂ ਨਹੀਂ ਮਿਲਿਆ ਜੀ। ਇਸ ਗੱਲ ਦੀ ਸਮਝ ਆ ਜਾਣੀ ਵੀ ਬਹੁਤ ਵੱਡੀ ਗੱਲ ਹੈ। ਉਸ ਤੋਂ ਬਾਅਦ ਉਹਨਾਂ ਦਾ ਜੀਵਨ ਦੇਖੋ, ਗੁਰਬਾਣੀ ਨੂੰ ਪੜ੍ਹੋ, ਬਾਣੀ ਨੂੰ ਸਮਝੋ, ਉਹਨਾਂ ਦੀਆਂ ਸੇਵਾਵਾਂ ਕਿੰਨੀਆਂ ਕੌਮ ਵਾਸਤੇ, ਸਮਾਜ ਵਾਸਤੇ, ਇਹ ਸਾਰਾ ਕੁਝ ਸਾਨੂੰ ਬਾਣੀ ਚੋਂ ਦਿਖਦਾ ਹੈ। ਜਿਹੜੇ ਵੀ ਗੁਰੂ ਸਾਹਿਬਾਨ ਜੀ ਦਾ ਜੀਵਨ ਅਸੀਂ ਦੇਖਣਾ ਚਾਹੁੰਦੇ ਹਾਂ ਨਾ, ਸਾਨੂੰ ਗੁਰਬਾਣੀ ਦੱਸ ਦਿੰਦੀ ਹੈ। ਜੇ ਉਹਨਾਂ ਦੇ ਵਿਚਾਰ ਏਡੇ ਕੀਮਤੀ ਆ, ਇਹ ਗੱਲ ਤਾਂ ਕਦੇ ਵੀ ਨਹੀਂ ਹੋਵੇਗੀ ਕਿ ਜਿਹੜੀ ਗੱਲ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਜਪਜੀ ਸਾਹਿਬ ਜੀ ਦੀ ਬਾਣੀ ਵਿੱਚ ਕਹੀ ਹੈ, ਮਹਾਰਾਜ ਉਸ ਗੱਲ ਤੋਂ ਮੁਨਕਰ ਹੋ ਸਕਦੇ, ਤੇ ਕਦੇ ਵੀ ਨਹੀਂ ਨਾ ਹੋ ਸਕਦਾ। ਜਿਹੜੀ ਗੱਲ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਆਸਾ ਦੀ ਬਾਣੀ ਦੇ ਵਿੱਚ ਕਹੀ ਹੈ, ਆਸਾ ਦੀ ਵਾਰ ਦੇ ਵਿੱਚ, ਤੇ ਉਸ ਗੱਲ ਤੇ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਆਪ ਨਾ ਖੜਦੇ ਹੋਣ, ਇੱਦਾਂ ਹੋ ਹੀ ਨਹੀਂ ਸਕਦਾ। ਤੇ ਇਹਨਾਂ ਬਾਣੀਆਂ ਨੂੰ ਜਦੋਂ ਅਸੀਂ ਪੜ੍ਹਦੇ ਹਾਂ ਨਾ, ਇਹ ਬਾਣੀਆਂ ਸਾਨੂੰ ਅੱਜ ਵੀ ਦੱਸਦੀਆਂ ਤੁਹਾਡਾ ਗੁਰੂ ਬਹੁਤ ਵੱਡਾ ਮਹਾਨ ਸੀ, ਬਹੁਤ ਵੱਡੇ ਵਿਚਾਰ ਸਨ ਉਹਨਾਂ ਦੇ। ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਦੇ ਵਿੱਚੋਂ ਕਿਸੇ ਵੀ ਭਗਤ ਦੀ ਬਾਣੀ ਪੜ੍ਹ ਲਓ, ਉਹ ਦੱਸੇਗੀ ਕਿ ਭਗਤ ਰਵਿਦਾਸ ਮਹਾਰਾਜ ਜੀ ਕਿੱਡੇ ਮਹਾਨ ਸਨ, ਭਗਤ ਕਬੀਰ ਸਾਹਿਬ ਜੀ ਕਿੱਡੇ ਮਹਾਨ ਸਨ, ਕਿਉਂਕਿ ਬਾਣੀ ਆਪ ਦੱਸ ਰਹੀ ਹੈ, ਬਾਣੀ ਉਹਨਾਂ ਦੀ ਵਿਚਾਰ ਹੈ।
ਬਾਣੀ ਨੇ ਉਹਨਾਂ ਦੀ ਵਿਚਾਰ ਨੂੰ ਪ੍ਰਗਟ ਕਰਕੇ ਰੱਖ ਦੇਣਾ। ਤੀਸਰੇ ਪਾਤਸ਼ਾਹ ਧੰਨ ਗੁਰੂ ਅਮਰਦਾਸ ਮਹਾਰਾਜ ਜੀ ਦਾ ਇਹ ਬੜਾ ਪਿਆਰਾ ਸ਼ਲੋਕ ਹੈ। ਸਾਹਿਬ ਆਖਦੇ, ਅੰਤਰਿ ਕਪਟੁ ਭਗਉਤੀ ਕਹਾਏ। ਕਪਟ ਦਾ ਮਤਲਬ ਹੁੰਦਾ ਜੇ ਖੋਟ। ਕਹਿੰਦੇ ਮਨ ਵਿੱਚ ਕਪਟ ਹੈ ਤੇ ਆਪਣੇ ਆਪ ਨੂੰ ਭਗਉਤੀ ਸੱਚਾ ਭਗਤ ਅਖਵਾਈ ਜਾਂਦਾ ਬੰਦਾ। ਇਹ ਗੱਲ ਹਰੇਕ ਇਨਸਾਨ ਦੇ ਜੀਵਨ ਦੇ ਉੱਤੇ ਢੁਕਦੀ ਜੇ। ਇਹਦਾ ਮਤਲਬ ਇਹ ਨਹੀਂ ਕਿ ਗੁਰੂ ਸਾਹਿਬ ਜੀ ਨੇ ਕਿਸੇ ਫਿਰਕੇ ਨੂੰ ਲੈ ਕੇ ਆਖੀ ਹੈ, ਕਿਸੇ ਵਿਸ਼ੇਸ਼ ਭਗਤ ਨੂੰ ਵੇਖ ਕੇ ਆਖਿਆ ਹੈ ਕਿ ਕੋਈ ਕਿਸੇ ਦਾ ਪੁਜਾਰੀ ਸੀ, ਨਹੀਂ। ਇਹ ਗੱਲ ਹਰੇਕ ਇਨਸਾਨ ਦੀ ਹੋ ਰਹੀ ਹੈ। ਬਾਣੀ ਹਰੇਕ ਮਨੁੱਖ ਦੀ ਗੱਲ ਕਰਦੀ ਹੈ, ਹਰੇਕ ਇਨਸਾਨ ਦੀ ਗੱਲ ਕਰਦੀ ਹੈ। ਹਜ਼ੂਰ ਆਖਦੇ ਮਨ ਵਿੱਚ ਕਪਟ ਹੈ ਜੀ, ਮਨ ਵਿੱਚ ਭੁਲੇਖਾ ਹੈ, ਮਨ ਵਿੱਚ ਦੁਬਿਧਾ ਹੈ ਇਨਸਾਨ ਦੇ, ਪਰ ਭਗਉਤੀ ਅਖਵਾ ਰਿਹਾ ਹੈ ਜੀ, ਭਗਤ ਅਖਵਾ ਰਿਹਾ ਹੈ, ਆਪਣੇ ਆਪ ਨੂੰ ਚੰਗਾ ਅਖਵਾ ਰਿਹਾ ਜੇ, ਆਪਣੇ ਆਪ ਨੂੰ ਸਚਿਆਰਾ ਅਖਵਾ ਰਿਹਾ ਜੇ, ਮਨ ਵਿੱਚ ਕਪਟ ਰੱਖ ਕੇ ਇਹ ਮੱਥਾ ਟੇਕ ਰਿਹਾ ਹੈ। ਮਨ ਵਿੱਚ ਕਪਟ ਦਾ ਮਤਲਬ ਹੁੰਦਾ ਕਿ ਜੋ ਬਾਹਰੋਂ ਕਰ ਰਿਹਾ ਨਾ, ਉਹ ਅੰਦਰੋਂ ਨਹੀਂ ਹੈਗਾ। ਮਨ ਵਿੱਚ ਕਪਟ ਦਾ ਮਤਲਬ ਹੁੰਦਾ ਜੇ ਜੋ ਅੰਦਰੋਂ ਕਰ ਰਿਹਾ ਨਾ, ਉਹ ਬਾਹਰੋਂ ਨਹੀਂ ਕਰ ਰਿਹਾ। ਇੱਕ ਨਹੀਂ ਹੈਗਾ ਬੰਦਾ। ਮਨ ਵਿੱਚ ਗੁਰੂ ਪ੍ਰਤੀ ਨਹੀਂ ਪਿਆਰ, ਗੁਰਬਾਣੀ ਪ੍ਰਤੀ ਨਹੀਂ ਪਿਆਰ, ਦੁਬਿਧਾ ਦੇ ਵਿੱਚ ਡਰਿਆ ਹੋਇਆ ਇਨਸਾਨ। ਬਾਹਰੋਂ ਜ਼ਬਾਨ ਤੋਂ ਕਹਿ ਰਿਹਾ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ, ਮਨ ਤੋਂ ਡਰਿਆ ਹੋਇਆ ਜੀ, ਮਨ ਤੋਂ ਕਦੀ ਕਿਤੇ ਜਾਂਦਾ, ਕਦੀ ਕਿਤੇ ਜਾਂਦਾ, ਪਰ ਰਸਨਾ ਤੋਂ ਕਈ ਵਾਰੀ ਕਹਿ ਜਾਂਦਾ। ਇਹਦਾ ਮਤਲਬ ਇਹ ਠੀਕ ਨਹੀਂ ਹੈ, ਇਹ ਚੰਗਾ ਭਗਤ ਨਹੀਂ ਬਣਿਆ, ਚੰਗਾ ਗੁਰਮੁਖ ਪਿਆਰਾ ਨਹੀਂ ਬਣਿਆ ਜੀ। ਤੇ ਮਹਾਰਾਜ ਨੇ ਆਖਿਆ ਫਿਰ ਗੁਰੂ ਅਮਰਦਾਸ ਮਹਾਰਾਜ ਜੀ ਨੇ, ਮਹਾਰਾਜ ਕਹਿੰਦੇ ਜਿਹੜੇ ਇੱਦਾਂ ਦੇ ਲੋਕ ਆ ਨਾ, ਜਿਹੜੇ ਮਨ ਕਰਕੇ ਹੋ ਰਿਹਾ, ਜਿਵੇਂ ਮਹਾਰਾਜ ਦੀ ਬਾਣੀ ਦਾ ਬਚਨ ਹੈ, ਜਿਨ ਮਨ ਹੋਰ ਮੁਖ ਹੋਰ ਸੇ ਕਾਂਢੇ ਕੱਚਿਆਂ। ਜਿਨ੍ਹਾਂ ਦੇ ਮਨ ਵਿੱਚ ਹੋਰ ਹੈ ਤੇ ਜ਼ਬਾਨ ਤੇ ਹੋਰ ਹੈ, ਮੁਖ ਹੋਰ ਹੈ। ਜ਼ਬਾਨ ਤੋਂ ਕਿਹਾ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ, ਹੇ ਅਕਾਲ ਪੁਰਖ ਵਾਹਿਗੁਰੂ ਜੀ, ਤੇ ਬੰਦਾ ਥੋੜ੍ਹੇ ਚਿਰ ਬਾਅਦ ਜਾ ਕੇ ਫਿਰ ਕਿਸੇ ਕੋਲ ਹੱਥ ਕੋਈ ਵਿਖਾਈ ਜਾਂਦਾ, ਕੋਈ ਕਿਸੇ ਦੇ ਪੈਰਾਂ 'ਚ ਬੈਠਾ ਜਾ ਕੇ। ਇਹਦਾ ਮਤਲਬ ਨਹੀਂ, ਮਨ ਹੋਰ ਹੈ ਤੇ ਮੁਖ ਹੋਰ ਹੈ, ਦੋਵੇਂ ਚੀਜ਼ਾਂ ਅੱਡ ਅੱਡ ਨੇ, ਪਰ ਹੋਣੀਆਂ ਨਹੀਂ ਸੀ ਚਾਹੀਦੀਆਂ ਅੱਡ। ਜੋ ਮਨ ਵਿੱਚ ਸੀ ਉਹ ਬਾਹਰ ਆਉਣਾ ਚਾਹੀਦਾ ਸੀ।
ਜੋ ਜ਼ਬਾਨ ਤੇ ਆ ਰਿਹਾ ਉਹ ਮਨ ਵਿੱਚ ਹੋਣਾ ਚਾਹੀਦਾ ਸੀ, ਮਨੁੱਖ ਇੱਦਾਂ ਨਹੀਂ ਕਰ ਸਕਿਆ। ਤੇ ਫਿਰ ਧੰਨ ਗੁਰੂ ਅਮਰਦਾਸ ਮਹਾਰਾਜ ਜੀ ਨੇ ਕਹਿ ਦਿੱਤਾ, ਮਹਾਰਾਜ ਕਹਿੰਦੇ ਅੰਤਰਿ ਕਪਟੁ ਭਗਉਤੀ ਕਹਾਏ, ਪਾਖੰਡ ਪਾਰ ਬ੍ਰਹਮ ਕਦੇ ਨਾ ਪਾਏ। ਨਹੀਂ ਜੇ ਮਿਲਦਾ, ਪਖੰਡ ਕਰਨ ਦੇ ਨਾਲ ਪਰਮਾਤਮਾ ਕਦੇ ਨਹੀਂ ਜੇ ਮਿਲਦਾ। ਪਖੰਡ ਪਾਰ ਬ੍ਰਹਮ ਕਦੇ ਨਾ ਪਾਏ, ਉਸ ਪਰਮਾਤਮਾ ਦੀ ਸੋਝੀ, ਉਸ ਪਰਮਾਤਮਾ ਦੇ ਨਾਲ ਮਿਲਾਪ ਕਦੇ ਨਹੀਂ ਹੋ ਸਕਦਾ, ਕਿਉਂਕਿ ਪਖੰਡ ਦੇ ਨਾਲ ਨਹੀਂ ਜੇ ਮਿਲਿਆ ਜਾ ਸਕਦਾ। ਕਿੱਡੀਆਂ ਕਿੱਡੀਆਂ ਪਿਆਰੀਆਂ ਉਦਾਹਰਨਾਂ ਬੰਦਾ ਕਈ ਵਾਰੀ ਅਸੀਂ ਸੁਣਦੇ ਸੁਣਾਉਂਦੇ ਵੀ ਆਏ ਹਾਂ, ਕਿਤੇ ਦੋਵਾਂ ਬੇੜੀਆਂ 'ਚ ਪਾਰ ਨਹੀਂ ਹੋਇਆ ਜਾਂਦਾ। ਹੁਣ ਬੰਦਾ ਪਖੰਡ ਵੀ ਕਰ ਰਿਹਾ, ਧਰਮੀ ਵੀ ਬਣਦਾ ਏ, ਪਖੰਡ ਵੀ ਕਰਦਾ, ਚੰਗਾ ਵੀ ਬਣਦਾ ਏ ਜੀ। ਦੇਖੋ, ਅਸੀਂ ਦੁਨੀਆ ਨੂੰ ਭੁਲੇਖਾ ਤਾਂ ਜ਼ਰੂਰ ਪਾ ਸਕਦੇ ਹਾਂ, ਪਰ ਅਸੀਂ ਉਸ ਪਰਮਾਤਮਾ ਨੂੰ, ਵਾਹਿਗੁਰੂ ਨੂੰ, ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਭੁਲੇਖਾ ਥੋੜ੍ਹਾ ਪਾ ਸਕਦੇ ਹਾਂ ਕਿ ਅਸੀਂ ਕਿੱਦਾਂ ਦੇ ਹਾਂ। ਅਸੀਂ ਦੁਨੀਆਂਦਾਰੀ ਨੂੰ ਦੱਸ ਸਕਦੇ ਅਸੀਂ ਕਿੱਦਾਂ ਦੇ ਹਾਂ। ਮਾੜੇ ਹੋ ਕੇ ਵੀ ਅਸੀਂ ਚੰਗੇ ਸਾਬਤ ਹੋ ਸਕਦੇ ਹਾਂ, ਚੰਗੇ ਬਣ ਸਕਦੇ ਹਾਂ। ਅਸੀਂ ਸਾਹਮਣੇ ਥੋੜ੍ਹਾ ਸ਼ੋਅ ਕਰਦੇ ਹਾਂ। ਮੰਨ ਲਓ ਜਦੋਂ ਕੋਈ ਸਾਡੇ ਪਰਿਵਾਰ ਦੇ ਵਿੱਚ ਕੋਈ ਆਵੇ ਘਰ ਵਿੱਚ, ਅਸੀਂ ਕਿੱਦਾਂ ਦੇ, ਅਸੀਂ ਉਹਨਾਂ ਨੂੰ ਥੋੜ੍ਹਾ ਦਿਖਾਉਂਦੇ ਹਾਂ ਅਸੀਂ ਕਿੱਦਾਂ ਦੇ। ਅਸੀਂ ਉਦੋਂ ਸਿਆਣੇ ਬਣਦੇ ਹਾਂ, ਚੰਗੇ ਬਣਦੇ ਹਾਂ, ਵਧੀਆ ਬਣਦੇ ਹਾਂ, ਪਰ ਬਾਅਦ ਵਿੱਚ ਪਤਾ ਲੱਗਦਾ ਇਹ ਤੇ ਪਰਿਵਾਰ ਹੀ ਇੱਦਾਂ ਦਾ ਸੀ। ਇਹ ਦੁਨੀਆ ਨੂੰ, ਸਮਾਜ ਨੂੰ ਭੁਲੇਖਾ ਪਾਉਣ ਵਾਲੀਆਂ ਗੱਲਾਂ ਨੇ, ਨਿਰੰਕਾਰ ਨੂੰ ਭੁਲੇਖਾ ਪਾਉਣ ਵਾਲੀਆਂ ਗੱਲਾਂ ਨਹੀਂ। ਧੰਨ ਗੁਰੂ ਅਮਰਦਾਸ ਮਹਾਰਾਜ ਜੀ ਦਾ ਬਚਨ ਹੈ, ਪਾਖੰਡ ਪਾਰ ਬ੍ਰਹਮ ਕਦੇ ਨਾ ਪਾਏ। ਪਖੰਡ ਕਰਕੇ ਕਦੇ ਵੀ ਪ੍ਰਮਾਤਮਾ ਨਹੀਂ ਜੇ ਮਿਲਣਾ। ਕਦੇ ਵੀ ਅਸੀਂ ਦੁਬਿਧਾ ਦੇ ਵਿੱਚ ਰਹਿ ਕੇ ਮੰਜ਼ਿਲ ਤੇ ਨਹੀਂ ਪਹੁੰਚ ਸਕਦੇ। ਮਹਾਰਾਜ ਕਹਿੰਦੇ ਪਰ ਨਿੰਦਾ ਕਰੇ ਅੰਤਰ ਮਲ ਲਾਏ। ਆਪਣੇ ਮਨ ਵਿੱਚ ਆਪਣੀ ਸੋਚ ਨੂੰ ਬੰਦਾ ਮੈਲ ਲਾ ਲੈਂਦਾ ਜੇ ਪਰਾਈ ਨਿੰਦਿਆ ਕਰਕੇ, ਕਿਸੇ ਦੀ ਚੁਗਲੀ ਕਰਕੇ। ਤੁਸੀਂ ਕਹੋਗੇ ਫਿਰ ਸੱਚ ਕਿੱਦਾਂ ਬੋਲਿਆ ਜਾਂਦਾ? ਜੇ ਫਿਰ ਆਪਾਂ ਕਿਸੇ ਬਾਰੇ ਸੱਚ ਬੋਲਣਾ ਹੋਵੇ ਤਾਂ ਅਗਲੇ ਦੇ ਸਾਹਮਣੇ ਖਲੋ ਕੇ ਬੋਲੀ ਜਾ, ਉਹ ਨਹੀਂ ਨਿੰਦਿਆ ਹੁੰਦਾ। ਕਿਸੇ ਦੀ ਪਿੱਠ ਪਿੱਛੇ ਸੱਚ ਵੀ ਨਿੰਦਿਆ ਬਣ ਜਾਣਾ ਜੇ। ਭਾਵੇਂ ਤੁਸੀਂ ਸੱਚੇ ਹੋ, ਸੱਚੇ ਹੋ ਤੇ ਉਹਦੇ ਸਾਹਮਣੇ ਰੱਖੋ ਸੱਚ। ਸੱਚ ਤੇ ਫਿਰ ਜਿੱਥੇ ਮਰਜ਼ੀ ਬੋਲਿਆ ਜਾਂਦਾ ਨਾ। ਜੇ ਸੱਚ ਵੀ ਡਰ ਕੇ ਬੋਲਣਾ ਪਿਆ ਤੇ ਉਹ ਸੱਚ ਕਾਹਦਾ, ਫਿਰ ਤੁਸੀਂ ਸੱਚੇ ਕਾਹਦੇ ਹੋਏ? ਜੇ ਤੁਸੀਂ ਕਿ ਝੂਠੇ ਬੰਦੇ ਨੂੰ ਸੱਚ ਦੱਸ ਹੀ ਨਹੀਂ ਸਕਦੇ, ਫਿਰ ਤੁਸੀਂ ਸੱਚੇ ਕਾਹਦੇ ਹੋਏ ਜੀ? ਇਸ ਕਰਕੇ ਮਹਾਰਾਜ ਕਹਿੰਦੇ ਪਰ ਨਿੰਦਾ ਕਰੇ ਅੰਤਰ ਮਲ ਲਾਏ। ਪਰਾਈ ਨਿੰਦਿਆ ਕਰਨ ਵਾਲਾ ਆਪਣੇ ਅੰਦਰ ਨੂੰ ਹੀ ਭਰੀ ਜਾਂਦਾ ਜੇ।
ਆਪਣੇ ਅੰਦਰ ਹੀ ਮੈਲ ਇਕੱਠੀ ਕਰੀ ਜਾਂਦਾ ਜੇ, ਦੂਜੇ ਦੇ ਔਗਣਾਂ ਦੀ ਮੈਲ ਧੋਈ ਜਾਂਦਾ, ਆਪਣੇ ਅੰਦਰ ਮੈਲ ਭਰੀ ਜਾਂਦਾ ਜੀ। ਇਹ ਸੱਚ ਹੈ ਜੀ। ਇਹ ਬਾਹਰ ਮਲ ਧੋਵੇ ਮਨ ਕੀ ਜੂਠ ਨਾ ਜਾਏ। ਆ ਦੇਖੋ ਗੁਰੂ ਅਮਰਦਾਸ ਮਹਾਰਾਜ ਜੀ, ਦਾਤਾ ਜੀ ਕਹਿੰਦੇ ਬਾਹਰ ਮਲ ਧੋਵੇ। ਆ ਵੇਖੋ ਬਾਹਰ ਦੀ ਸਾਰੇ ਆਪਾਂ ਬੰਦਾ ਤੇ ਦੋ ਦੋ ਵਾਰੀ ਇਸ਼ਨਾਨ ਕਰਦਾ ਜੀ, ਕਿੰਨੇ ਵਾਰੀ ਤੁਸੀਂ ਹੱਥ ਧੋਂਦੇ ਹੋ। ਇਹ ਸਾਰਾ ਯਤਨ ਕੀ ਹੈ ਜੀ? ਬਾਹਰ ਦੀ ਮੈਲ ਧੋਣ ਦਾ। ਮਹਾਰਾਜ ਨੇ ਕਿਹਾ ਠੀਕ ਹੈ, ਤੂੰ ਸਫਾਈ ਰੱਖਦਾ ਬਹੁਤ ਵਧੀਆ ਗੱਲ ਹੈ, ਸੁੱਚਾ ਬਣਦਾ ਬਹੁਤ ਵਧੀਆ ਗੱਲ ਹੈ, ਪਰ ਇੱਕ ਗੱਲ ਯਾਦ ਰੱਖੀ, ਤੇਰੇ ਮਨ ਦੀ ਮੈਲ ਨਹੀਂ ਜਾਣੀ ਇੱਦਾਂ। ਇਹ ਸੱਚ ਆ, ਤੁਸੀਂ ਹੱਥ ਸੁੱਚੇ ਕਰਕੇ ਦਰਬਾਰ 'ਚ ਆ ਰਹੇ ਹੋ, ਬਹੁਤ ਵਧੀਆ ਗੱਲ ਹੈ। ਕੋਈ ਬੰਦਾ ਪੈਰ ਧੋ ਕੇ ਇਸ਼ਨਾਨ ਕਰਕੇ ਦਰਬਾਰ ਸਾਹਿਬ ਦੇ ਵਿੱਚ ਆ ਰਿਹਾ, ਬਹੁਤ ਵਧੀਆ ਗੱਲ ਹੈ, ਪਰ ਉਹ ਕਿਤੇ ਭੁਲੇਖੇ 'ਚ ਨਾ ਰਹਿ ਜੇ ਮੇਰਾ ਮਨ ਵੀ ਸੁੱਚਾ ਹੋ ਗਿਆ ਜੀ, ਮੈਨੂੰ ਗੁਰੂ ਪ੍ਰਵਾਨ ਕਰੇਗਾ। ਗੁਰੂ ਨੇ ਬਾਣੀ ਦੇ ਸ਼ਬਦ ਨੇ ਤੇਰੇ ਮਨ ਦੇ ਨਾਲ ਖੇਡਣਾ, ਤੇਰੇ ਮਨ ਦੇ ਨਾਲ ਗੱਲ ਕਰਨੀ ਹੈ, ਨਾ ਤੇਰੇ ਹੱਥਾਂ ਦੇ ਨਾਲ ਗੁਰਬਾਣੀ ਨੇ ਗੱਲ ਕਰਨੀ, ਨਾ ਤੇਰੇ ਪੈਰਾਂ ਦੇ ਨਾਲ ਗੱਲ ਕਰਨੀ। ਮਹਾਰਾਜ ਨੇ ਆਖਣਾ ਮਨ ਮਿਲਣ ਦੀ ਗੱਲ ਹੈ, ਸੁਰਤ ਦੇ ਨਾਲ ਗੱਲ ਕਰਨੀ ਸ਼ਬਦ ਨੇ। ਤੇ ਜਦੋਂ ਸੁਰਤ ਦੇ ਨਾਲ ਸ਼ਬਦ ਦਾ ਸੁਮੇਲ ਹੋਏਗਾ, ਜਿੱਦਣ ਸੁਰਤ ਦੇ ਵਿੱਚ ਸ਼ਬਦ ਦੀ ਗੱਲ ਟਿਕ ਗਈ ਆਣ ਕੇ, ਤੇ ਮਹਾਰਾਜ ਕਹਿੰਦੇ ਇੱਕ ਮਿੱਕ ਹੋ ਜਾਏਗਾ, ਜੋ ਪਾਣੀ ਸੰਗ ਪਾਣੀ, ਨਾਨਕ ਲੀਨ ਭਇਓ ਗੋਬਿੰਦ ਸਿਉ। ਮਹਾਰਾਜ ਨੇ ਇਹ ਚੀਜ਼ਾਂ ਨਹੀਂ ਦੇਖਣੀਆਂ। ਹਾਂ, ਇਹ ਸਾਡੇ ਸਫਾਈ ਦੇ ਵਿੱਚ ਆਉਂਦੀਆਂ, ਮਾੜੀ ਗੱਲ ਨਹੀਂ ਹੈ, ਪਰ ਕਿਸੇ ਇਨਸਾਨ ਦੇ ਮਨ ਵਿੱਚ ਇਹ ਭੁਲੇਖਾ ਰਹਿ ਜੇ ਕਿ ਮੈਂ ਸੁੱਚਾ ਹੋ ਕੇ ਦਰਬਾਰ ਸਾਹਿਬ 'ਚ ਗੁਰੂ ਘਰ ਵਿੱਚ ਚੱਲਿਆ, ਉਹ ਗੱਲ ਵੱਖਰੀ ਹੈ ਸਫਾਈ ਦੀ। ਪਰ ਜੇ ਕਵੇ ਬੰਦਾ ਕਿ ਮੈਂ ਗੁਰੂ ਨੂੰ ਪ੍ਰਵਾਨ ਹੋ ਜਾਵਾਂਗਾ, ਇਹ ਗੱਲ ਨਹੀਂ ਠੀਕ। ਇੱਥੇ ਤੇ ਮਨ ਦੀ ਗੱਲ ਹੈ। ਬਾਹਰ ਮਲ ਧੋਵੇ ਮਨ ਕੀ ਜੂਠ ਨਾ ਜਾਏ। ਬਾਹਰੋਂ ਧੋਈ ਜਾਣਾ ਏ, ਬਾਹਰੋਂ ਸਾਫ਼ ਕਰੀ ਜਾਣਾ ਏ, ਪਰ ਤੇਰੇ ਮਨ ਦੀ ਜਿਹੜੀ ਜੂਠ ਆ ਨਾ, ਜਿਹੜੀ ਮਨ ਦੀ ਮੈਲ ਆ। ਹੁਣ ਸ਼ਬਦ ਵਰਤਿਆ ਜੂਠ, ਵੇਖੋ ਵੱਖਰੀ ਵੱਖਰੀ ਗੱਲ ਹੈ। ਮੈਲ ਹੋਰ ਚੀਜ਼ ਹੁੰਦੀ ਤੇ ਜੂਠ ਹੋਰ ਚੀਜ਼ ਹੁੰਦੀ ਜੇ। ਸਾਡੇ ਮਨ ਵਿੱਚ ਜੂਠ ਪਈ ਏ, ਕਿਹੜੀ ਇਹ ਜੂਠਾ ਕਿਹਨੇ ਕੀਤਾ ਸਾਡੇ ਅੰਦਰ? ਮੰਨ ਲਓ ਆਪਾਂ ਕਹਿੰਦੇ ਸਬਜ਼ੀ ਜੂਠੀ ਹੈ ਜੀ, ਫਲਾਨਾ ਭੋਜਨ ਜੂਠਾ ਹੋ ਗਿਆ। ਕਿੱਦਾਂ ਜੂਠਾ ਹੋ ਗਿਆ? ਜਿਹਨੂੰ ਕਿਸੇ ਚੀਜ਼ ਨੇ ਇਹਨੂੰ ਖਾਧਾ ਏ ਤਾਂ ਜੂਠੀ ਹੋਈ ਹੈ। ਤੇ ਮਹਾਰਾਜ ਕਹਿੰਦੇ ਧੰਨ ਗੁਰੂ ਅਮਰਦਾਸ ਮਹਾਰਾਜ, ਬਾਹਰ ਮਲ ਧੋਵੈ ਮਨ ਕੀ ਜੂਠ ਨਾ ਜਾਏ। ਜਿਹੜੀ ਮਨ ਦੀ ਜੂਠ ਆ ਉਹ ਕਦੇ ਨਹੀਂ ਜੇ ਖਤਮ ਹੁੰਦੀ।
ਮਨ ਦੀ ਜੂਠ ਦਾ ਮਤਲਬ ਜਿਹੜੀਆਂ ਵਿਚਾਰਾਂ ਨਾ, ਉਹ ਕਿਸੇ ਦੀਆਂ ਨੇ। ਗੁਰੂ ਦੀ ਵਿਚਾਰ ਸੁੱਚੀ ਏ, ਗੁਰੂ ਦਾ ਗਿਆਨ ਸੱਚਾ ਏ। ਅਸੀਂ ਝੂਠੀਆਂ ਵਿਚਾਰਾਂ ਆਪਣੀ ਮੱਤ ਵਿੱਚ ਰੱਖੀ ਬੈਠੇ ਹਾਂ, ਅਸੀਂ ਝੂਠੀਆਂ ਵਿਚਾਰਾਂ ਆਪਣੇ ਮਨ ਵਿੱਚ ਰੱਖੀ ਬੈਠੇ ਹਾਂ। ਇਸ ਕਰਕੇ ਬਾਹਰ ਮਲ ਧੋਵੇ, ਬਾਣੀ ਦੇ ਪਾਵਨ ਸ਼ਬਦ ਨੇ, ਸੋਚ ਕਰੈ ਦਿਨਸ ਔਰ ਰਾਤ, ਮਨ ਕੀ ਮੈਲ ਨਾ ਤਨ ਤੇ ਜਾਤ। ਸੁਖਮਨੀ ਸਾਹਿਬ ਜੀ ਦੀ ਪਾਵਨ ਬਾਣੀ ਧੰਨ ਗੁਰੂ ਅਰਜਨ ਪਾਤਸ਼ਾਹ ਮਹਾਰਾਜ ਦੀ ਰਸਨਾ ਤੋਂ ਇਹ ਬਚਨ ਨੇ। ਮਹਾਰਾਜ ਕਹਿੰਦੇ ਰਾਤ ਦਿਨ ਇਸ਼ਨਾਨ ਕਰੀ ਜਾਨਾ, ਸੁੱਚਮ ਰੱਖੀ ਜਾਨਾ ਨਾ, ਮਾੜੀ ਗੱਲ ਨਹੀਂ, ਰੱਖ ਲਾ, ਪਰ ਇੰਜ ਨਾ ਕਵੀਂ ਕਿ ਤੇਰਾ ਤਨ ਵੀ ਸੁੱਚਾ ਹੋ ਗਿਆ, ਤੇਰਾ ਮਨ ਵੀ ਸੁੱਚਾ ਹੋ ਗਿਆ। ਮਨ ਕੀ ਮੈਲ ਨਾ ਤਨ ਤੇ ਜਾਤ। ਤਨ ਦੀ ਮੈਲ ਲੱਥ ਰਹੀ ਏ, ਬਹੁਤ ਵਧੀਆ ਗੱਲ ਹੈ, ਪਰ ਭੁਲੇਖੇ 'ਚ ਨਾ ਰਹਿ ਜੀਂ, ਤੇਰੇ ਮਨ ਦੀ ਮੈਲ ਵੀ ਲੱਥੇਗੀ। ਜਿੰਨੀਆਂ ਬੇਈਮਾਨੀਆਂ ਹੋ ਰਹੀਆਂ ਨਾ, ਵੱਡੇ ਵੱਡੇ ਦਫ਼ਤਰਾਂ 'ਚ ਘਪਲੇ ਹੋ ਰਹੇ ਬਹਿ ਕੇ, ਉਹ ਬੰਦੇ ਇਸ਼ਨਾਨ ਕਰਕੇ ਜਾਂਦੇ ਘਰੋਂ। ਉਹਨਾਂ ਦੇ ਇਸ਼ਨਾਨ ਕਰਨ ਦੀਆਂ ਜਗ੍ਹਾ ਬਹੁਤ ਮਹਿੰਗੀਆਂ ਜੇ, ਜਿੱਥੇ ਉਹ ਵਕੀਲ, ਉਹ ਜੱਜ, ਜਿੱਥੇ ਉਹ ਲੀਡਰ ਇਸ਼ਨਾਨ ਕਰਕੇ ਜਾਂਦੇ, ਮੈਨੂੰ ਲੱਗਦਾ ਕਰੋੜਾਂ 'ਚ ਬਾਥਰੂਮ ਬਣੇ ਹੋਣੇ ਉਹ। ਪਰ ਕਦੇ ਵੀ ਇੱਦਾਂ ਨਹੀਂ ਹੁੰਦਾ ਕਿ ਉਹਨਾਂ ਦੇ ਮਨ ਸਾਫ਼ ਹੋ ਜਾਣ, ਉਹ ਸੁੱਚੇ ਬਣ ਜਾਣਗੇ, ਉਹ ਧਰਮੀ ਬਣ ਜਾਣਗੇ ਜੀ ਇੰਨੇ ਮਹਿੰਗੀ ਜਗ੍ਹਾ 'ਤੇ ਇਸ਼ਨਾਨ ਕਰਕੇ। ਹਜ਼ੂਰ ਆਖਦੇ ਸੋਚ ਕਰੈ ਦਿਨ ਔਰ ਰਾਤ, ਤੂੰ ਇੱਕ ਵਾਰੀ ਇਸ਼ਨਾਨ ਕਰਦਾ ਨਾ, ਮਹਾਰਾਜ ਕਹਿੰਦੇ ਸੁਖਮਨੀ ਸਾਹਿਬ ਜੀ ਦੀ ਬਾਣੀ ਵਿੱਚ ਮਹਾਰਾਜ ਕਹਿੰਦੇ ਦਿਨਸ ਔਰ ਰਾਤ, ਰਾਤ ਦਿਨ ਹੀ ਭਾਵੇਂ ਇਸ਼ਨਾਨ ਕਰੀ ਜਾ, ਰਾਤ ਦਿਨ ਤੁਸੀਂ ਇੱਕ ਵਾਰੀ ਕਰ ਲਿਆ ਹੋਏਗਾ, ਦੋ ਵਾਰੀ ਕਰ ਲਿਆ ਹੋਏਗਾ। ਸੋਚ ਕਰੈ ਦਿਨਸ ਔਰ ਰਾਤ, ਰਾਤ ਦਿਨ ਕਰੀ ਜਾ ਭਾਵੇਂ, ਮਨ ਕੀ ਮੈਲ ਨਾ ਤਨ ਤੇ ਜਾਤ। ਤੇਰੇ ਮਨ ਦੀ ਮੈਲ ਜਿਹੜੀ ਹੈ ਨਾ, ਉਹ ਤੇਰੇ ਤਨ ਤੇ ਜਾਤ। ਤੇਰੇ ਇਹ ਨਾ ਸੋਚੀਂ ਤਨ ਤੋਂ ਮੈਲ ਲੱਥ ਗਈ ਤੇ ਮਨ ਤੋਂ ਵੀ ਲੱਥ ਗਈ। ਜਿਹੜੀ ਮਨ ਦੀ ਮੈਲ ਆ, ਉਹ ਤਨ ਧੋਤਿਆਂ ਨਹੀਂ ਜੇ ਲੱਥਣੀ। ਹਜ਼ੂਰ ਆਖਦੇ ਨੇ ਮਨ ਮੈਲੇ ਸਭ ਕਿਛ ਮੈਲਾ, ਤਨ ਧੋਤੇ ਮਨ ਹੱਛਾ ਨਾ ਹੋਏ। ਤਨ ਨੂੰ ਧੋਣ ਦੇ ਨਾਲ ਮਨ ਜਿਹੜਾ ਉਹ ਸਾਫ਼ ਨਹੀਂ ਜੀ ਹੁੰਦਾ। ਇਹ ਮਹਾਰਾਜ ਨੇ ਭੁਲੇਖਾ ਕੱਢਿਆ। ਕਿਉਂ? ਇਹ ਧੰਨ ਗੁਰੂ ਅਮਰਦਾਸ ਮਹਾਰਾਜ ਜੀ ਦਾ ਬਚਨ ਹੈ, ਮਨ ਮੈਲੇ ਸਭ ਕਿਛ ਮੈਲਾ, ਤਨ ਧੋਤੇ ਮਨ ਹੱਛਾ ਨਾ ਹੋਏ। ਇਹ ਬਚਨ ਧੰਨ ਗੁਰੂ ਅਮਰਦਾਸ ਮਹਾਰਾਜ ਜੀ ਦਾ। ਤੇ ਮਹਾਰਾਜ ਨੇ ਉਹਨਾਂ ਜਿਨ੍ਹਾਂ ਨਦੀਆਂ ਨੂੰ ਪਵਿੱਤਰ ਮੰਨਿਆ ਜਾਂਦਾ ਨਾ, ਉਹਨਾਂ ਨਦੀਆਂ ਦੇ ਕੰਢਿਆਂ ਤੇ ਲੋਕਾਂ ਨੂੰ ਐਂ ਲਾਈਨਾਂ ਬਣਾ ਕੇ ਬੈਠਿਆਂ ਨੂੰ ਵੇਖਿਆ, ਜਿਹੜੇ ਇਸ਼ਨਾਨ ਕਰਦੇ ਸਨ ਰੋਜ਼, ਜਿਹੜੇ ਕਹਿੰਦੇ ਸੀ ਇੱਥੇ ਇਸ਼ਨਾਨ ਕਰਨ ਦੇ ਨਾਲ ਪਵਿੱਤਰ ਹੋ ਜਾਈਦਾ।
ਕਿਉਂਕਿ ਮਹਾਰਾਜ ਵੀ ਤੀਰਥਾਂ ਵੱਲ ਗਏ ਨੇ। ਧੰਨ ਗੁਰੂ ਅਮਰਦਾਸ ਮਹਾਰਾਜ ਜੀ ਸਾਹਿਬ ਨੇ ਉਹਨਾਂ ਲੋਕਾਂ ਦੇ ਜੀਵਨ ਨੂੰ ਵੇਖਿਆ, ਜਦੋਂ ਭੀੜ ਨੂੰ ਵੇਖਿਆ ਨਾ ਕਿ ਅੱਜ ਇੰਨੀ ਭੀੜ ਜਿਹੜੀ ਹੈ ਕਿਨਾਰਿਆਂ ਤੇ ਇਕੱਠੀ ਹੋਈ ਹੈ, ਧਾਰਮਿਕ ਕਿਨਾਰਿਆਂ ਦੇ ਉੱਤੇ ਇਸ਼ਨਾਨ ਕਰਨ ਵਾਸਤੇ, ਜਦੋਂ ਉਹਨਾਂ ਵੱਲ ਵੇਖਿਆ ਤੇ ਮਹਾਰਾਜ ਦੇ ਮਨ ਵਿੱਚ ਆਇਆ ਹੋਵੇਗਾ ਕਿ ਨਹੀਂ, ਤਨ ਧੋਤੇ, ਤੁਸੀਂ ਤਨ ਧੋ ਰਹੇ ਹੋ, ਤੁਸੀਂ ਹੁਣੇ ਜਾ ਕੇ ਆਪਣੀਆਂ ਜਗ੍ਹਾ ਤੇ ਬਹਿ ਕੇ ਬੇਈਮਾਨੀਆਂ ਕਰਨੀਆਂ। ਸਵੇਰੇ ਇਸ਼ਨਾਨ ਕਰਕੇ ਜਾਣ ਵਾਲਾ ਡਾਕਟਰ ਸਾਰੀ ਦਿਹਾੜੀ ਜਾ ਕੇ ਜੇ ਉੱਥੇ ਕਿਡਨੀਆਂ ਵੇਚੀ ਜਾਵੇ ਤਾਂ ਤੁਸੀਂ ਉਹਦੇ ਤਨ ਦੇ ਇਸ਼ਨਾਨ ਦਾ ਕੀ ਕਰੋਗੇ ਦੱਸੋ? ਸੱਚੇ ਨੂੰ ਝੂਠਾ ਬਣਾਉਣ ਵਾਲੇ ਵਕੀਲ ਦੇ ਇਸ਼ਨਾਨ ਦਾ ਕੀ ਕਰੋਗੇ? ਤਾਂਹੀਓ ਤੇ ਮਹਾਰਾਜ ਕਹਿੰਦੇ ਤਨ ਧੋਤੇ ਮਨ ਅੱਛਾ ਨਾ ਹੋਏ। ਮਨ ਜਿਹੜਾ ਕਦੇ ਵੀ ਸੁੱਚਾ ਨਹੀਂ ਜੇ ਬਣਦਾ, ਤਨ ਦੇ ਧੋਣ ਦੇ ਨਾਲ ਮਨ ਕਦੇ ਵੀ ਸਾਫ਼ ਨਹੀਂ ਜੇ ਹੁੰਦਾ। ਬਾਹਰ ਮਲ ਧੋਵੇ ਮਨ ਕੀ ਜੂਠ ਨਾ ਜਾਏ। ਧੰਨ ਗੁਰੂ ਅਮਰਦਾਸ ਮਹਾਰਾਜ ਜੀ ਕਹਿੰਦੇ ਬਾਹਰੋਂ ਧੋਈ ਜਾਣਾ ਨਾ, ਤੇਰੇ ਮਨ ਦੀ ਜੂਠ ਇੱਦਾਂ ਜਾਣੀ ਨਹੀਂ। ਸਤ ਸੰਗਤ ਸਿਉ ਬਾਦ ਰਚਾਏ, ਸੰਗਤ ਦੇ ਨਾਲ, ਸੰਗਤ ਵਿੱਚ ਬਹਿ ਕੇ ਤੇ ਝਗੜੇ ਕਰਦਾ ਜੀ ਇਹ। ਸੰਗਤ ਵਿੱਚ ਬੈਠੇ ਵੀ ਇਹਨੂੰ ਚੰਗੇ ਨਹੀਂ ਜੇ ਲੱਗਦੇ। ਕਈਆਂ ਨੂੰ ਤੇ ਗੁਰੂ ਘਰ ਵਿੱਚ ਆਉਣ ਵਾਲੇ ਵੀ ਚੰਗੇ ਨਹੀਂ ਜੇ ਲੱਗਦੇ। ਇਹ ਮਨੁੱਖ ਦਾ ਸੁਭਾਅ ਹੈ, ਜਿਹੜਾ ਕੰਮ ਮਨੁੱਖ ਆਪ ਨਾ ਕਰ ਸਕਦਾ ਹੋਵੇ ਨਾ, ਜੇ ਦੂਜਾ ਕਰਦਾ ਉਹ ਤੋਂ ਵੀ ਈਰਖਾ ਕਰਦਾ, ਇਹ ਕਿਉਂ ਕਰਦਾ, ਮੇਰੇ ਕੋਲ ਤਾਂ ਹੁੰਦਾ ਨਹੀਂ, ਇਹ ਕਿਉਂ ਕਰੀ ਜਾਂਦਾ, ਮੇਰੀ ਔਲਾਦ ਮੇਰੇ ਕਹਿਣੇ ਵਿੱਚ ਨਹੀਂ, ਇਹਦੀ ਔਲਾਦ ਇਹਦੇ ਕਹਿਣੇ ਵਿੱਚ ਕਿਉਂ? ਇਸ ਗੱਲ ਦੀ ਵੀ ਈਰਖਾ ਹੋ ਜਾਂਦੀ ਜੇ। ਈਰਖਾ ਤੇ ਕਿਤਿਓਂ ਵੀ ਪੈਦਾ ਹੋ ਜਾਂਦੀ ਜੀ। ਸਤ ਸੰਗਤ ਸਿਉ ਬਾਦ ਰਚਾਏ, ਚੰਗੀਆਂ ਗੱਲਾਂ ਦੇ ਨਾਲ, ਗੁਰੂ ਦੀਆਂ ਗੱਲਾਂ ਦੇ ਨਾਲ ਝਗੜਾ ਕਰਦਾ ਜੀ, ਸਚਿਆਰਾ ਨਹੀਂ ਹੋਣ ਦਾ ਯਤਨ ਕਰਦਾ। ਅਨਦਿਨ ਦੁਖੀਆ ਦੂਜੇ ਭਾਏ ਰਚਾਏ, ਅਨਦਿਨ ਹਰ ਰੋਜ਼ ਬੰਦਾ ਕਲਪਦਾ ਰਹਿੰਦਾ ਜੇ, ਦੁਖੀ ਹੋਇਆ ਰਹਿੰਦਾ ਜੇ, ਪਰੇਸ਼ਾਨ ਹੋਇਆ ਰਹਿੰਦਾ ਜੇ, ਫਿਕਰਾਂ 'ਚ ਪੈ ਜਾਂਦਾ, ਟੈਨਸ਼ਨਾਂ 'ਚ ਪੈ ਜਾਂਦਾ, ਵਾਧੂ ਦੇ ਫਿਕਰ ਹੀ ਚੱਕੀ ਫਿਰਦਾ ਜੀ। ਅਨਦਿਨ ਹਰ ਰੋਜ਼, ਅਨਦਿਨ ਦੁਖੀਆ ਦੂਜੇ ਭਾਏ ਰਚਾਏ। ਇੱਕ ਗੁਰੂ ਨੂੰ ਛੱਡ ਕੇ ਨਾ, ਇੱਕ ਦਾ ਭਰੋਸਾ ਛੱਡ ਕੇ ਕਈਆਂ ਤੇ ਭਰੋਸੇ ਰੱਖਦਾ ਏ ਦੂਜੇ ਭਾਏ। ਸੱਚੀਆਂ ਵਿਚਾਰਾਂ ਨੂੰ ਛੱਡ ਕੇ ਝੂਠੀਆਂ ਵਿਚਾਰਾਂ ਦੇ ਵਿੱਚ ਇਹ ਰਚ ਜਾਂਦਾ ਜੇ ਦੂਜੇ ਭਾਏ। ਇੱਦਾਂ ਕਰਦਾ ਰਹਿੰਦਾ। ਹਰ ਨਾਮ ਨਾ ਚੇਤੇ ਬਹੁ ਕਰਮ ਕਮਾਏ, ਬੜੇ ਕਰਮ ਕਮਾਉਂਦਾ, ਬੜੇ ਕੰਮ ਕਰਦਾ ਜੀ। ਮਹਾਰਾਜ ਦੀ ਬਾਣੀ ਦਾ ਬਚਨ ਹੈ, ਆਹਰ ਸਭ ਕਰਦਾ ਫਿਰੇ, ਆਹਰ ਇੱਕ ਨਾ ਹੋਏ। ਬੜੇ ਕੰਮ ਕਰਦਾ ਫਿਰਦਾ, ਭੱਜਾ ਫਿਰਦਾ, ਹਰ ਨਾਮ ਨਾ ਚੇਤੇ, ਗੁਰੂ ਨੂੰ ਕਦੇ ਵੀ ਯਾਦ ਨਹੀਂ ਕਰਦਾ। ਗੁਰੂ ਵਾਸਤੇ 5-10 ਮਿੰਟ ਨਹੀਂ ਜੇ ਨਿਕਲਦੇ।
ਅਜੇ ਕਿ ਗੁਰੂ ਨੂੰ ਨਹੀਂ ਲੋੜ ਸਾਡੇ 10 ਮਿੰਟਾਂ ਦੀ। ਅਸੀਂ 5-7 ਮਿੰਟ ਆਪਣੀ ਜ਼ਿੰਦਗੀ ਨੂੰ ਸਵਾਰਨ ਵਾਸਤੇ ਕੱਢਣੇ ਸਨ ਕਿ ਗੁਰੂ ਪਾਤਸ਼ਾਹ ਸਾਡੇ ਤੇ ਕਿਰਪਾ ਕਰ ਦਿਓ, ਰਹਿਮਤ ਕਰ ਦਿਓ, ਮੈਂ ਨਿਮਾਣਾ ਤੁਹਾਡੇ ਦਰ ਤੇ ਆਣ ਕੇ ਬਹਿ ਗਿਆ, ਮੇਰੀ ਮੱਤ ਰੂਪੀ ਝੋਲੀ 'ਚ ਕੁਝ ਨਾ ਕੁਝ ਜ਼ਰੂਰ ਪਾ ਦਿਓ ਜੀ, ਮੇਰੀ ਜ਼ਿੰਦਗੀ ਸੌਖੀ ਲੰਘ ਜਾਵੇ, ਮੈਂ ਅਗਿਆਨਤਾ ਦੇ ਵਿੱਚ ਸਾਰੀ ਉਮਰ ਨਾ ਭਟਕਦਾ ਰਵਾਂ। ਹਰ ਨਾਮ ਨਾ ਚੇਤੇ ਬਹੁ ਕਰਮ ਕਮਾਏ, ਪੂਰਬ ਲਿਖਿਆ ਸੋ ਮੇਟਣਾ ਨਾ ਜਾਏ। ਜਿਹੜਾ ਲਿਖਿਆ ਗਿਆ ਨਾ, ਜਿਹੜਾ ਬੰਦਿਆ ਤੂੰ ਲਿਖੀ ਜਾਂਦਾ ਰੋਜ਼, ਜਿਹੜਾ ਲਿਖਿਆ ਸਾਰਾ ਕੁਝ ਬਾਹਰ ਆ ਜਾਣਾ ਹੀ। ਤੂੰ ਪਹਿਲੀ ਵਾਰੀ ਚੋਰੀ ਕੀਤੀ, ਤੂੰ ਲਿਖੀ ਗਈ, ਤੂੰ ਫਿਰ ਕੀਤੀ, ਉਹ ਵੀ ਲਿਖੀ ਗਈ। ਜਿੱਦਣ ਤੇਰੇ ਤੋਂ ਲੇਖਾ ਪੁੱਛਿਆ ਨਾ ਕਿਸੇ ਨੇ, ਜਿੱਦਣ ਕਾਬੂ ਆ ਗਿਓ, ਫੜਿਓ ਗਿਓ, ਤੂੰ ਸਾਰੀਆਂ ਹੀ ਦੱਸ ਦੇਣੀਆਂ ਮੈਂ ਕਿੱਥੇ ਕਿੱਥੇ ਕੀਤੀਆਂ। ਤੂੰ ਲਿਖੀ ਜਾਣਾ, ਇਹ ਲਿਖੀ ਤੇਰੇ ਆਪਣੇ ਕੰਮ ਨੇ। ਪੂਰਬ ਲਿਖਿਆ ਸੋ ਮੇਟਣਾ ਨਾ ਜਾਏ, ਨਾਨਕ ਬਿਨ ਸਤਿਗੁਰ ਸੇਵੇ ਮੋਖ ਨਾ ਪਾਏ। ਮੋਖ ਦਾ ਮਤਲਬ ਹੁੰਦਾ ਮੁਕਤੀ, ਆਜ਼ਾਦੀ। ਬਿਨਾਂ ਸਤਿਗੁਰੂ ਨੂੰ ਮਿਲਣ ਤੋਂ ਬਿਨਾਂ, ਸਤਿਗੁਰੂ ਨੂੰ ਯਾਦ ਕਰਨ ਤੋਂ ਬਿਨਾਂ, ਸਤਿਗੁਰੂ ਨੂੰ ਸਿਮਰਨ ਤੋਂ ਬਿਨਾਂ, ਮਹਾਰਾਜ ਕਹਿੰਦੇ ਜੇ ਤੂੰ ਸਤਿਗੁਰੂ ਨੂੰ ਸੇਵਦਾ ਨਹੀਂ ਨਾ, ਯਾਦ ਨਹੀਂ ਨਾ ਕਰਦਾ, ਮੋਖ ਨਾ ਪਾਏ, ਤੈਨੂੰ ਮੁਕਤੀ ਕਦੇ ਵੀ ਨਹੀਂ ਮਿਲਦੀ। ਵਿਕਾਰਾਂ ਵਾਲੇ ਪਾਸਿਓਂ, ਬੇਈਮਾਨੀ ਵਾਲੇ ਪਾਸਿਓਂ, ਭੜਕਣਾ ਵਾਲੇ ਪਾਸਿਓਂ ਤੂੰ ਇੱਦਾਂ ਹੀ ਭੜਕਦਾ ਰਹੇਂਗਾ, ਡੋਲਦਾ ਰਹੇਂਗਾ, ਖੁਆਰ ਹੁੰਦਾ ਰਹੇਂਗਾ ਆਪਣੀ ਜ਼ਿੰਦਗੀ ਵਿੱਚ, ਤੈਨੂੰ ਮੁਕਤੀ ਕਦੇ ਵੀ ਨਹੀਂ ਮਿਲਣੀ। ਤੂੰ ਸਤਿਗੁਰੂ ਦੇ ਚਰਨਾਂ ਦੇ ਨਾਲ ਜੁੜ, ਤੂੰ ਗੁਰੂ ਦੇ ਚਰਨਾਂ ਦੇ ਨਾਲ ਜੁੜ, ਗੁਰੂ ਕੋਲ ਆਣ ਕੇ ਮੁਕਤੀ ਮਿਲ ਜਾਂਦੀ ਹੈ। ਸਤਿਗੁਰੂ ਸਾਨੂੰ ਬੰਧਨਾਂ ਤੋਂ ਨਿਵਾਰਨ ਵਾਲੇ ਨੇ, ਦੁੱਖਾਂ ਤੋਂ ਨਿਵਾਰਨ ਵਾਲੇ ਨੇ। ਬਸ ਸਾਨੂੰ ਗੁਰੂ ਕੋਲ ਆਉਣ ਦੀ ਜਾਚ ਆ ਜਾਵੇ, ਗੁਰੂ ਕੋਲ ਬੈਠਣ ਦੀ ਜਾਚ ਆ ਜਾਵੇ, ਗੁਰੂ ਸਾਨੂੰ ਸਬਰ ਦਿੰਦਾ, ਸਾਨੂੰ ਸਬਰ ਆ ਜਾਵੇ, ਸਾਰੇ ਮਸਲੇ ਆਪਣੇ ਆਪ ਹੀ ਸਾਡੀ ਜ਼ਿੰਦਗੀ ਦੇ ਹੱਲ ਹੋ ਜਾਣਗੇ। ਸਤਿਗੁਰੂ ਜੀ ਕਿਰਪਾ ਕਰਨ। ਵਿਚਾਰਾਂ ਕਰਦਿਆਂ ਕਈ ਪ੍ਰਕਾਰ ਦੀਆਂ ਤਰੁੱਟੀਆਂ, ਭੁੱਲਾਂ ਚੁੱਕਾਂ ਹੋ ਜਾਂਦੀਆਂ। ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ, ਗੁਰੂ ਕੀ ਸੰਗਤ ਬਖਸ਼ਣਯੋਗ ਹੈ। ਸਾਰੇ ਹੀ ਬੁਲਾਓ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।